ਪਿਛਲੇ ਦਿਨੀ Hans Raj Hans ਨੇ ਸ਼ਮਸ਼ੇਰ ਸਿੰਘ ਦੂਲੋ ਤੇ ਤਿੱਖੇ ਹਮਲੇ ਕੀਤੇ ਸੀ। ਅੱਜ ਸ਼ਮਸ਼ੇਰ ਸਿੰਘ ਦੂਲੋ ਸਾਹਮਣੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹੰਸਰਾਜ ਨੇ ਕਿਹਾ ਸੀਗਾ ਕਿ ਸਾਡੇ ਭਾਈਚਾਰੇ ਦਾ ਸਾਰਾ ਹੱਕ ਦੂਲੋ ਖਾ ਗਏ।
ਨਹੀਂ, ਉਹਨੇ ਮੈਂ ਸਮਝਦਾ ਕਿ ਸਾਡੇ ਜਿਹੜੇ ਰਮਦਾਸੀਆ ਭਾਈਚਾਰਾ ਹੈ, ਮਾਸਟਰ ਗੁਰਵੰਤਾ ਸਿੰਘ ਦਾ ਪਰਿਵਾਰ ਔਰ ਦਰਸ਼ਨ ਸਿੰਘ ਕੇਪੀ ਜੀ ਦਾ, ਚੌਧਰੀ ਸੁੰਦਰ ਸਿੰਘ ਦਾ ਪਰਿਵਾਰ, ਆਪਣੇ ਚੌਧਰੀ ਜਗਤ ਰਾਮ ਦਾ ਪਰਿਵਾਰ, ਇਹ ਜਿਹੜੇ ਪਰਿਵਾਰ ਨੇ ਜਿਨ੍ਹਾਂ ਨੇ ਇਹਨਾਂ ਦੇ ਬਜ਼ੁਰਗਾਂ ਨੇ ਆਜ਼ਾਦੀ ਦੀ ਲੜਾਈ 'ਚ ਵੀ ਹਿੱਸਾ ਪਾਇਆ ਔਰ ਜਦੋਂ ਪੰਜਾਬ 'ਚ ਅੱਤਵਾਦ ਦੀ, ਖਾਲਿਸਤਾਨ ਦੀ ਗੱਲ ਕਰਦੇ ਸੀ, ਉਦੋਂ ਅੱਤਵਾਦ ਦੀ ਲੜਾਈ ਵੀ ਲੜੀ। ਔਰ ਇਹ ਇਸ ਤਰ੍ਹਾਂ ਦੀ ਕਾਂਗਰਸ ਦੇ ਵਿੱਚ ਅਜੇ 5, 4, 7 ਦਿਨ ਹੋਏ ਨੇ ਉਹਨਾਂ ਨੂੰ ਆਇਆਂ ਨੂੰ, 68 ਸਾਲ ਹੋ ਗਏ ਆਜ਼ਾਦੀ ਤੋਂ ਬਾਅਦ ਕਾਂਗਰਸ 'ਚ ਜਾਤ ਪਾਤ ਦੀ ਕਦੇ ਦਲਿਤਾਂ ਦੇ ਵਿੱਚ ਕੌਣ ਵਾਲਮੀਕੀ ਹੈ, ਕੌਣ ਰਮਦਾਸੀ ਹੈ, ਕੌਣ ਸੈਂਸੀ ਹੈ, ਕੌਣ ਬੰਗਾਲਾ ਹੈ, ਕੌਣ ਸਿਕਲੀਗਰ ਹੈ, ਕੌਣ ਰਾਏ ਸਿੱਖ ਹੈ, ਇਹ ਕਦੇ ਗੱਲ ਨਹੀਂ ਚੱਲੀ। ਔਰ ਮੈਂ ਸਮਝਦਾ ਇਹ ਮੰਦਭਾਗੀ ਹੈ, ਇੱਕ ਸ਼ਰਾਰਤ ਦੇ ਤਹਿਤ ਇੱਕ ਦਲਿਤ ਜਿਨ੍ਹਾਂ ਦੀ ਆਬਾਦੀ ਪੰਜਾਬ ਦੇ ਵਿੱਚ 37% ਦੇ ਕਰੀਬ ਹੈ, ਹਿੰਦੁਸਤਾਨ 'ਚ ਸਭ ਨਾਲੋਂ ਜ਼ਿਆਦਾ, ਇੱਕ ਸ਼ਰਾਰਤ ਦੇ ਤਹਿਤ, ਇੱਕ ਕਨਸਪੀਰੇਸੀ ਦੇ ਤਹਿਤ ਇਸ ਤਰ੍ਹਾਂ ਦੀ ਖਾਨਾ ਜੰਗੀ ਸ਼ੁਰੂ ਕਰਨੀ, ਗੱਲਬਾਤ ਕਰਨੀ, ਅਸੀਂ ਮਨੂਵਾਦ ਨੂੰ ਕੰਡੈਮ ਕਰਦੇ ਹਾਂ।
ਇਹ ਸ਼ਰਾਰਤ ਕੌਣ ਕਰਵਾ ਰਿਹਾ ਹੰਸਰਾਜ ਤੋਂ?
ਇਹ ਤਾਂ ਹੰਸਰਾਜ ਦੱਸ ਸਕਦਾ ਵੀ ਕਿਹਦੇ ਇਸ਼ਾਰੇ ਤੇ ਉਹ ਕਰਦਾ, ਪਰ ਮੈਂ ਸਮਝਦਾ ਕਿ ਇਹਦੇ ਨਾਲ ਕਾਂਗਰਸ ਚ ਆਏ ਹੋ, ਤੁਹਾਡਾ ਸਤਿਕਾਰ ਹੈ, ਤੁਹਾਨੂੰ ਕਾਂਗਰਸ ਚ ਆ ਕੇ ਕੰਮ ਕਰਨਾ ਚਾਹੀਦਾ ਹੈ। ਔਰ ਜਿੱਥੇ ਤੱਕ ਵਾਲਮੀਕੀਆਂ ਦੀ ਗੱਲ ਹੈ, ਜਿਹੜਾ ਉਹ ਕਹਿੰਦੇ ਨੇ ਵਾਲਮੀਕੀਆਂ ਨੂੰ ਕੁਛ ਨਹੀਂ ਮਿਲਿਆ, ਔਰ ਮੈਂ ਕਿਉਂਕਿ ਮੈਨੂੰ ਵੀ 45 ਸਾਲ ਹੋ ਗਏ ਕਾਂਗਰਸ 'ਚ ਕੰਮ ਕਰਦੇ ਨੂੰ, ਕਾਂਗਰਸ ਨੇ ਹਮੇਸ਼ਾ ਵਾਲਮੀਕੀਆਂ ਨੂੰ ਜੋ ਬਣਦਾ ਸ਼ੇਅਰ ਦਿੱਤਾ। ਬੇਅੰਤ ਸਿੰਘ ਦੀ ਸਰਕਾਰ ਰਹੀ, ਧਰਮਪਾਲ ਸੱਭਰਵਾਲ ਉਹਦੇ 'ਚ ਕੈਬਨਿਟ ਮਿਨਿਸਟਰ ਸੀ।
ਉਹ ਠੀਕ ਆ, ਪਰ ਇਸ ਵਾਰ ਕੈਪਟਨ ਅਮਰਿੰਦਰ ਸਿੰਘ ਜ਼ੋਰ ਲਾ ਰਹੇ ਸੀ ਕਿ ਹੰਸਰਾਜ ਹੰਸ ਨੂੰ ਰਾਜ ਸਭਾ ਦੀ ਟਿਕਟ ਮਿਲੇ, ਲਗਭਗ ਫਾਈਨਲ ਹੋ ਗਿਆ ਸੀ, ਤੁਸੀਂ ਦਿੱਲੀ ਜਾ ਕੇ ਬਹਿ ਗਏ ਕਿ ਮੈਂ ਪਾਰਟੀ ਛੱਡੂੰਗਾ ਨਹੀਂ, ਮੈਨੂੰ ਦਿਓ। ਤੁਹਾਨੂੰ ਲੱਗਦਾ ਨਹੀਂਗਾ ਇਹਦੇ ਕਰਕੇ ਸਾਰੀ ਕੰਟਰਡਿਕਸ਼ਨ ਪੈਦਾ ਹੋਈ ਹੈ?
ਦੇਖੋ ਗੱਲ ਹੈ, ਮੇਰਾ ਕੋਈ ਸਿਆਸੀ ਜੀਵਨ ਜਿਹੜਾ ਹੈ, ਮੈਂ ਇੱਕ ਸਾਰੀ ਉਮਰ 'ਚ ਕਾਂਗਰਸ ਨਾਲ ਰਿਹਾ। 19 ਸਾਲ ਦੀ ਉਮਰ 'ਚ ਮੈਂ ਜੇਲ੍ਹ 'ਚ ਰਿਹਾ, ਇੰਦਰਾ ਗਾਂਧੀ ਵੇਲੇ ਜੇਲ੍ਹ 'ਚ ਰਿਹਾ, ਅੱਤਵਾਦ ਵੇਲੇ ਮੈਂ ਭਾਟੀਏ ਨਾਲ ਵਾਈਸ ਪ੍ਰੈਜ਼ੀਡੈਂਟ, ਸੰਤੋਖ ਸਿੰਘ ਰੰਧਾਵੇ ਨਾਲ ਜਨਰਲ ਸੈਕਟਰੀ, ਜਨਰਲ ਸਪੈਰੋ ਨਾਲ ਵਾਈਸ ਪ੍ਰੈਜ਼ੀਡੈਂਟ, ਬੇਅੰਤ ਸਿੰਘ ਨਾਲ ਮੈਂ ਜਨਰਲ ਸੈਕਟਰੀ, ਔਰ ਮੈਂ ਤਾਂ ਅੱਤਵਾਦ ਦੀ ਲੜਾਈ ਲੜੀ ਹੈ, ਅੱਤਵਾਦ ਦਾ ਸ਼ਿਕਾਰ ਮੈਂ ਖੁਦ ਵੀ ਹਾਂ, ਮੈਂ ਆਪ ਬਚਿਆ ਹਾਂ, ਇਹ ਕੀ ਕਹਿ ਸਕਦਾ। ਕਾਂਗਰਸ ਪਾਰਟੀ ਨੇ ਮੇਰਾ ਵਰਕਿੰਗ, ਮੇਰੀ ਸਿੰਸੈਰਿਟੀ, ਮੇਰੀ ਲਾਇਲਟੀ ਨੂੰ ਦੇਖਦੇ ਹੋਏ, ਮੈਨੂੰ ਨਹੀਂ ਪਤਾ ਕਿ ਪ੍ਰਧਾਨ ਸਾਹਿਬ ਦੀ ਹੰਸਰਾਜ ਨਾਲ ਕੀ ਕਮਿਟਮੈਂਟ ਹੈ, ਹੋਰ ਹੋਈ ਹੈ ਨਾ, ਪਾਰਟੀ 'ਚ ਮਦੇ ਨਾ ਕਦੇ ਮੈਂ ਥ੍ਰੈਟ ਕਰਦਾ ਹੁੰਦਾ ਨਾ, ਕਿਉਂਕਿ ਮੈਂ ਸਿੰਸੀਅਰ ਲਾਇਲਿਸਟ ਹਾਂ ਆਪਣੀ ਪਾਰਟੀ ਦਾ। ਪਾਰਟੀ ਨੇ ਟਿਕਟ ਦਿੱਤਾ ਨਹੀਂ ਦਿੱਤਾ ਤਾਂ ਵੀ ਮੈਂ ਕਾਂਗਰਸ 'ਚ ਰਿਹਾ, ਕਾਂਗਰਸ ਤੋਂ ਕਦੇ ਪਰੇ ਨਹੀਂ ਹੋਇਆ।
ਉਹ ਤੁਹਾਡੇ ਖਿਲਾਫ ਲਗਾਤਾਰ ਬੋਲ ਰਹੇ ਨੇ। ਮੈਂ ਕਹਿ ਰਿਹਾ ਥਾਪੜਾ ਕੈਪਟਨ ਅਮਰਿੰਦਰ ਸਿੰਘ ਦਾ ਨਹੀਂ ਹੈਗਾ ਉਹਨਾਂ ਨੂੰ। ਜੇ ਕੈਪਟਨ ਅਮਰਿੰਦਰ ਸਿੰਘ ਦਾ ਥਾਪੜਾ ਤਾਂ ਹੀ ਤੁਹਾਡੇ ਖਿਲਾਫ ਸਟੇਜ ਤੋਂ ਬੋਲਿਆ ਨਾ, ਨਹੀਂ ਕਿਸੇ ਦੀ ਕੀ ਜ਼ਰੂਰਤ ਹੈ ਕਿ ਅਨੁਸ਼ਾਸਨ ਭੰਗ ਕਰੇ ਪਾਰਟੀ ਦਾ।
ਗੱਲ ਇਹ ਹੈ ਵੀ ਦੇਖੋ, ਗੱਲ ਇਹ ਹੈ ਵੀ ਜਾਂ ਤਾਂ ਉਹਨੂੰ ਕਾਂਗਰਸ ਦੇ ਕਲਚਰ ਦਾ ਨਹੀਂ ਪਤਾ, ਅਕਾਲੀ ਦਲ ਚੋਂ ਆਇਆ। ਪਹਿਲਾਂ ਉਹ ਇੱਕ ਦਰਗਾਹ ਤੇ ਬੈਠਾ ਹੁੰਦਾ ਸੀ, ਸੂਫੀ ਗਾਣੇ ਗਾਉਂਦਾ ਹੈ, ਅਕਾਲੀ ਦਲ 'ਚ ਵੀ ਆਇਆ। ਪਰ ਜਿਹੜੀ ਉਹ ਗੱਲ ਕਹਿੰਦਾ ਵੀ ਵਾਲਮੀਕੀਆਂ ਨੂੰ ਕੁਝ ਨਹੀਂ ਮਿਲਿਆ, ਵਾਲਮੀਕੀ ਤੌਰ ਤੇ ਅਕਾਲੀ ਦਲ 'ਚ ਸੁਖਬੀਰ ਬਾਦਲ ਨਾਲ ਉਹਦੀ ਬੜੀ ਨੇੜਤਾ ਰਹੀ ਹੈ। 2009 'ਚ ਉਹ ਚੋਣ ਲੜਿਆ ਅਕਾਲੀ ਦਲ ਦਾ, ਅਕਾਲੀ ਦਲ ਦੇ ਟਿਕਟ ਤੇ ਮਹਿੰਦਰ ਸਿੰਘ ਕੇਪੀ ਦੇ ਖਿਲਾਫ ਉਹ ਲੜਿਆ, 1.5-2 ਲੱਖ ਵੋਟ ਤੇ ਹਾਰਿਆ, ਠੀਕ ਹੈ। ਉਹਦੇ ਬਾਅਦ 2012 ਦੀ ਚੋਣਾਂ ਹੋਈਆਂ ਪੰਜਾਬ ਅਸੈਂਬਲੀ ਦੀਆਂ। ਜੇ ਵਾਲਮੀਕੀਆਂ ਦਾ ਦਰਦ ਸੀ, ਇਹ ਖੁਦ ਵਾਈਸ ਪ੍ਰੈਜ਼ੀਡੈਂਟ ਸੀ, ਇਹਨੇ ਕਿਸੇ ਵੀ ਇੱਕ ਵਾਲਮੀਕੀ ਨੂੰ ਟਿਕਟ ਕਿਉਂ ਨਹੀਂ ਦਵਾਈ? ਬਾਦਲ ਸਾਹਿਬ ਕੋਲੋਂ ਕਿਸੇ ਵਾਲਮੀਕੀ ਨੂੰ ਟਿਕਟ ਨਹੀਂ ਦਵਾਈ।
ਪਰ ਇਹ ਕਿਰਪਾ ਤਾਂ ਵਾਲਮੀਕੀਆਂ ਦੇ ਉੱਤੇ ਹੁਣ ਕੈਪਟਨ ਅਮਰਿੰਦਰ ਸਿੰਘ ਕਰਵਾ ਰਹੇ ਨੇ ਨਾ। ਕੈਪਟਨ ਅਮਰਿੰਦਰ ਸਿੰਘ,
ਇਹ ਤਾਂ ਜਦ ਵਕਤ ਆਊਗਾ, ਜਦ ਵਕਤ ਆਊਗਾ, ਇਹ ਤਾਂ ਉਦੋਂ ਪਤਾ ਲੱਗੂ। ਮੈਂ ਇਹ ਜ਼ਰੂਰ ਕਹਾਂਗਾ ਵੀ ਇਹ ਆਇਆ ਹੈ ਵਾਲਮੀਕੀ, ਇਹਨੂੰ ਉਦੋਂ ਕਿਉਂ ਨਹੀਂ ਚੇਤੇ ਆਏ ਕਿ ਸਾਡਾ ਸਮਾਜ ਨੂੰ ਕੁਝ ਨਹੀਂ ਮਿਲਿਆ? ਕਾਂਗਰਸ ਨੇ ਡਾਕਟਰ ਰਾਜਕੁਮਾਰ ਵੇਰਕਾ ਵਾਈਸ ਚੇਅਰਮੈਨ ਹੈ ਇਸ ਟਾਈਮ, ਵਾਲਮੀਕੀ ਹੈ, ਕਾਂਗਰਸ ਨੇ ਬਣਾਇਆ। 2004 ਚ ਸੱਭਰਵਾਲ, ਧਰਮਪਾਲ ਸੱਭਰਵਾਲ ਰਾਜ ਸਭਾ ਦਾ ਮੈਂਬਰ ਬਣਾਇਆ। 92 ਚ ਮੈਂ ਐਕਸਾਈਜ਼ ਟੈਕਸੇਸ਼ਨ ਮਿਨਿਸਟਰ ਸੀ, ਧਰਮਪਾਲ ਜੀ ਵੀ ਸਾਡੇ ਨਾਲ ਮਿਨਿਸਟਰ ਸੀਗੇ। ਔਰ ਬੂਟਾ ਸਿੰਘ ਮੇਰਾ, ਮੈਂ ਖੰਨੇ ਨਗਰ ਕੌਂਸਲ ਦਾ ਪ੍ਰਧਾਨ ਰਿਹਾ, ਮੇਰਾ ਐਮਪੀ ਰਿਹਾ, ਉਹ ਮਜ਼੍ਹਬੀ ਸਿੱਖ ਸੀ, ਵਾਲਮੀਕੀ ਸੀ। ਅਸੀਂ ਬੂਟਾ ਸਿੰਘ ਨੂੰ ਕਦੇ ਨਹੀਂ ਸਮਝਿਆ ਵੀ ਇਹ ਕੌਣ ਹੈ। ਪਰ ਇਹ ਗੱਲ ਕਹਿਣੀ ਰਮਦਾਸੀਆ ਵਾਲਮੀਕ ਆਪਸ ਚ ਵਖਰੇਵਾਂ ਪੈਦਾ ਕਰਨਾ, ਇਹਦੇ ਨਾਲ ਕਾਂਗਰਸ ਦਾ ਨੁਕਸਾਨ ਹੋ ਰਿਹਾ।
ਮੈਂ ਇਹ ਕਹਿ ਰਿਹਾ ਸਟੇਜ ਤੋਂ ਇੰਨਾ ਕੁਝ ਹੁੰਦਾ, ਉਹਦੇ ਬਾਵਜੂਦ ਹੰਸਰਾਜ ਦੇ ਉੱਤੇ ਕੋਈ ਅਨੁਸ਼ਾਸਨਿਕ ਕਾਰਵਾਈ ਨਹੀਂ ਹੁੰਦੀ, ਹੰਸਰਾਜ ਦੇ ਖਿਲਾਫ ਕੋਈ ਐਕਸ਼ਨ ਨਹੀਂ ਹੁੰਦਾ। ਤੁਸੀਂ ਸੀਨੀਅਰ ਲੀਡਰ ਹੋ, ਤੁਸੀਂ ਕਾਹਦੇ ਸੀਨੀਅਰ ਲੀਡਰ ਹੋ ਜੋ ਇੱਕ ਆ ਕੇ ਨਵਾਂ ਬੰਦਾ ਪਾਰਟੀ 'ਚ ਇਹ ਕਰ ਰਿਹਾ? ਤੁਸੀਂ ਅਪਰੋਚ ਨਹੀਂ ਕੀਤੀ ਪਾਰਟੀ ਤੱਕ ਕਿ ਕਾਰਵਾਈ ਹੋਵੇ ਕੋਈ?
ਗੱਲ ਇਹ ਹੈ ਵੀ ਜਿਹੜਾ 2005 ਦਾ ਐਪੀਸੋਡ ਹੈ, ਜੋ ਇੱਕ ਸੀਐਲ ਪਿੰਡ ਦਾ ਦਲਿਤ ਲੀਡਰ ਆ ਵੀ, ਉਹਦੇ ਹੱਥੋਂ ਮਾਈਕ ਖੋਹਣਾ ਔਰ ਸਾਡੀ ਲੀਡਰਸ਼ਿਪ ਉੱਥੇ ਬੈਠੀ ਹੈ, ਉਹਨਾਂ ਨੂੰ ਖੁਦ ਨੋਟਿਸ ਲੈਣਾ ਚਾਹੀਦਾ ਸੀ ਇਸ ਗੱਲ ਦਾ।
ਕਿਉਂ ਨਹੀਂ ਲਿਆ? ਮੈਂ ਇਹੀ ਤਾਂ ਪੁੱਛ ਰਿਹਾ।
ਇਹ ਤਾਂ ਇਹ ਉਹ ਦੱਸਣ ਕਿਉਂ ਨਹੀਂ ਲੈਂਦੇ, ਇਹਦਾ ਜਵਾਬ ਉਹ ਦੇਣ।
ਇਹਦਾ ਮਤਲਬ ਤੁਹਾਨੂੰ ਖੁੰਝੇ ਲਾਉਣ ਦੀ ਤਿਆਰੀ ਹੈ, ਤੁਹਾਨੂੰ ਖੁੰਝੇ ਲਾਇਆ ਜਾ ਰਿਹਾ ਕਾਂਗਰਸ।
ਖੂੰਜੇ ਨਾ ਮੈਂ ਅੱਜ ਤੱਕ ਲੱਗਿਆ, ਨਾ ਮੈਨੂੰ ਕੋਈ ਲਾ ਸਕਦਾ ਇੰਨਾ, ਕਿਉਂਕਿ ਮੈਂ ਆਇਆ ਰਾਮ ਗਿਆ ਰਾਮ ਨਹੀਂ। ਜਿਹੜੇ ਖੂੰਜੇ ਲਾਉਣ ਵਾਲੇ ਨੇ ਉਹ ਪਤਾ ਨਹੀਂ ਕਿੰਨੀਆਂ ਪਾਰਟੀਆਂ ਬਦਲ ਕੇ ਆਏ ਨੇ, ਉਹ ਮੌਕਾ ਪ੍ਰਸਤ ਨੇ, ਉਹਨਾਂ ਦੀ ਲਾਲਸਾ ਸੱਤਾ ਦੀ।
ਕੌਣ ਕੌਣ ਨੇ ਇਹ?
ਜਿਹੜੇ ਵੀ ਹੈ, ਜਿਹੜੇ ਕਦੇ ਖਾਲਿਸਤਾਨ ਦੀ ਮੰਗ ਕਰਦੇ ਤੇ ਕਦੇ ਪਾਰਟੀਆਂ ਪਤਾ ਨਹੀਂ ਤਿੰਨ ਤਿੰਨ ਚਾਰ ਚਾਰ ਬਦਲ ਕੇ ਆ ਗਏ, ਕਾਂਗਰਸ ਦੀ ਸ਼ਰਨ ਲੈ ਲਈ, ਕਾਂਗਰਸ ਨੇ ਸਤਿਕਾਰ ਦਿੱਤਾ, ਪਰ ਉਹ ਕਾਂਗਰਸੀ ਬਣ ਕੇ ਰਹਿਣ, ਕਾਂਗਰਸ 'ਚ ਵਖਰੇਵਾਂ ਪੈਦਾ ਨਾ ਕਰਨ, ਇਹ ਮੈਂ ਉਹਨਾਂ ਨੂੰ ਬੇਨਤੀ ਕਰਾਂ।
ਤੁਹਾਡੇ ਖਿਲਾਫ ਬੜੇ ਡਟ ਕੇ ਬਿਆਨ ਦੇ ਰਹੇ ਨੇ, ਤੁਸੀਂ ਕਿਉਂ ਨਹੀਂ ਖੁੱਲ ਕੇ ਬੋਲ ਰਹੇ? ਉਹ ਤਾਂ ਸਿੱਧਾ ਬੋਲ ਰਿਹਾ ਹੰਸਰਾਜ ਹੰਸ ਦਾ ਤੁਹਾਡਾ ਨਾਂ ਲੈ ਕੇ।
ਮੇਰੇ ਇਕੱਲੇ ਦਾ ਨਾਂ ਨਹੀਂ ਲਿਆ, ਕੇਪੀ ਸਾਹਿਬ ਦਾ ਵੀ ਲਿਆ, ਚੌਧਰੀ ਸੰਤੋਖ ਸਿੰਘ, ਸੁੰਦਰ ਸਿੰਘ ਦੇ ਪਰਿਵਾਰ ਦੇ, ਉਹ ਰਮਦਾਸੀਆ ਕਮਿਊਨਿਟੀ ਦੇ ਖਿਲਾਫ ਬੋਲ ਰਿਹਾ। ਉਹ ਬਾਲਮੀਕੀਆਂ ਦਾ ਭਲਾ ਨਹੀਂ ਉਹਨੇ ਕੀਤਾ। ਸੁਖਬੀਰ ਬਾਦਲ ਤੋਂ ਕਿਉਂ ਨਹੀਂ ਟਿਕਟਾਂ ਲੈ ਕੇ ਦਿੱਤੀਆਂ? ਕਿਉਂ ਨਹੀਂ ਉਹ ਰਾਜ ਸਭਾ 'ਚ ਗਿਆ ਜਦੋਂ ਕੇਪੀ ਦੇ ਮੁਕਾਬਲੇ ਉਹ ਇਲੈਕਸ਼ਨ ਹਾਰਿਆ 2004 'ਚ? 2004 'ਚ ਰਾਜ ਸਭਾ ਦੀਆਂ ਸੀਟਾਂ ਖਾਲੀ ਹੋਈਆਂ, ਸੁਖਬੀਰ ਤੋਂ ਕਿਉਂ ਨਹੀਂ ਉਹਨੇ ਮੰਗੀ ਟਿਕਟ?
ਕੁਝ ਲੋਕ ਕਹਿੰਦੇ ਨੇ ਕਿ ਜਿਹੜਾ ਰਜਵਾੜਾ ਸ਼ਾਹੀ ਕਲਚਰ ਆ ਕਾਂਗਰਸ ਦਾ, ਉਹ ਕਾਂਗਰਸ ਨੂੰ ਖਾ ਗਿਆ ਰਜਵਾੜਾ ਸ਼ਾਹੀ ਕਲਚਰ।
ਕਿਉਂ ਨਹੀਂ ਰਾਜ ਸਭਾ 'ਚ ਗਿਆ?
ਇਸੇ ਰਜਵਾੜਾ ਸ਼ਾਹੀ ਕਲਚਰ ਕਰਕੇ Hans Raj Hans ਲਗਾਤਾਰ ਕੈਪਟਨ ਅਮਰਿੰਦਰ ਦੀ ਆਓ ਭਗਤ 'ਚ ਲੱਗੇ ਹੋਏ ਨੇ, ਇਸੇ ਕਰਕੇ ਤੁਹਾਡੇ ਖਿਲਾਫ ਸਟੇਟਮੈਂਟ ਦਿੱਤੀ ਹੈ।
ਜੇ ਰੱਬ ਉਹਨਾਂ ਨੂੰ ਸੁਮੱਤ ਦੇਵੇ, ਉਹ ਕਾਂਗਰਸੀ ਬਣਨ, ਕਾਂਗਰਸ ਦਾ ਕਲਚਰ ਅਡਾਪਟ ਕਰਨ, ਕਾਂਗਰਸ ਦੇ ਕਲਚਰ 'ਚ ਰਹਿ ਕੇ ਕੰਮ ਕਰਨ। ਅਸੀਂ ਸਾਡਾ ਵੀ ਉਹ ਭਰਾ ਹੈ, ਮੈਂ ਤਾਂ ਇਹੀ ਕਾਮਨਾ ਕਰੂੰਗਾ ਕਿ ਉਹ ਸੇਵਾ ਕਰੇ, ਰੱਬ ਮਿਲਦਾ, ਇਹ ਤਾਂ ਕਿਸਮਤ ਨਾਲ ਮਿਲਦੀਆਂ। ਸਿੰਸੀਅਰ ਹੋ ਕੇ ਪਾਰਟੀ ਨਾਲ ਲਾਇਲ ਰਹੋ।
ਤੁਸੀਂ ਕੰਪਲੇਂਟ ਕੀਤੀ, ਕੋਈ ਆਫੀਸ਼ੀਅਲ ਕੰਪਲੇਂਟ ਕੀਤੀ ਹੈ?
ਮੈਂ ਕੋਈ ਕੰਪਲੇਨ ਨਹੀਂ ਕੀਤੀ, ਪਰ ਮੈਂ ਜਦੋਂ ਹਾਈ ਕਮਾਂਡ ਬੈਠੀ ਹੈ ਫੋਰਮ ਤੇ, ਇੱਕ ਜੇ ਗੱਲ ਜੇ ਇੱਕ ਸ਼ਡਿਊਲ ਕਾਸਟ CLP ਦਾ ਲੀਡਰ ਬਣ ਗਿਆ ਹੈ ਜੀ, ਉਹ ਵੀ ਇਹਨਾਂ ਨੂੰ ਪਚਦਾ ਨਹੀਂ ਹੈ, ਇਹਨਾਂ ਲੋਕਾਂ ਨੂੰ ਨਹੀਂ ਪਚਦਾ।
ਕਿਹਾ ਜਾਂਦਾ ਕਾਂਗਰਸ
ਬਿਨਾਂ, ਕਿਉਂਕਿ ਦਲਿਤ ਮੈਜੋਰਟੀ 'ਚ ਨੇ, 37% ਆਬਾਦੀ ਹੈ, ਬੈਕਵਰਡ ਕਲਾਸ, ਹਿੰਦੂ, ਇਹ ਕਾਂਗਰਸ ਦਾ ਵੋਟ ਬੈਂਕ ਹੈ।
ਫਿਰ ਪਚਦਾ ਕਿਹਨੂੰ ਨਹੀਂਗਾ? ਤੁਹਾਡੀ ਪਾਰਟੀ 'ਚ ਹੀ ਬੰਦੇ ਨੇ ਜਿਹਨਾਂ ਨੂੰ ਨਹੀਂ ਪਚਦਾਗਾ CLP ਬਣਨਾ।
ਨਹੀਂ, ਮੈਂ ਇਹਨਾਂ ਨੂੰ ਨਾਲ ਲੈਣ ਦੀ ਜ਼ਰੂਰਤ ਹੈ। ਜੇ ਉਹ ਸਿੰਸੀਅਰ ਤੌਰ ਤੇ ਚਾਹੁੰਦੇ ਨੇ 2017 ਦਾ ਮਿਸ਼ਨ, ਤਾਂ ਸਭ ਨੂੰ ਨਾਲ ਲੈ ਕੇ ਚੱਲਣ, ਸਾਰੀਆਂ ਕਮਿਊਨਿਟੀਆਂ ਨੂੰ ਲੈਣ। ਜਿਹੜਾ ਕਾਂਗਰਸ ਜਿਹੜੀ ਜਾਤ ਪਾਤ ਦੀਆਂ ਗੱਲਾਂ ਚੱਲ ਰਹੀਆਂ, ਇਹਨੂੰ ਬੰਦ ਕਰੋ।
ਤੁਸੀਂ ਕਿਹਾ ਕਿ ਸਟੇਜ ਦੇ ਉੱਤੋਂ ਕਿਹਾ ਸੀਗਾ ਕਿ ਦਲਿਤਾਂ ਨੂੰ ਸੀਰੀਆਂ ਵਾਂਗ ਸਮਝਿਆ ਜਾਂਦਾ ਕਾਂਗਰਸ 'ਚ। ਇਹ ਕਿਹੜੇ ਲੋਕ ਨੇ ਜਿਹੜੇ ਦਲਿਤਾਂ ਦੀ ਰਿਸਪੈਕਟ ਨਹੀਂ ਕਰਦੇ ਕਾਂਗਰਸ ਦੇ ਅੰਦਰ? ਦਲਿਤਾਂ ਨੂੰ ਉਹ ਮਾਣ ਸਨਮਾਨ ਨਹੀਂ ਮਿਲਦਾ ਜੋ ਮਿਲਣਾ ਚਾਹੀਦਾ।
ਦੇਖੋ, ਰਿਜ਼ਰਵੇਸ਼ਨ ਅੰਬੇਦਕਰ ਦੀ ਦਿੱਤੀ ਹੋਈ ਰਿਜ਼ਰਵੇਸ਼ਨ ਕਰਕੇ ਇੱਕ ਕੰਪਲਸ਼ਨ ਹੈ ਸਾਨੂੰ ਸੀਟਾਂ ਦੇਣੀਆਂ, ਠੀਕ ਹੈ, ਇਹ ਕੰਪਲਸ਼ਨ ਹੈ।
ਔਰ ਮਜਬੂਰੀ ਵੀ ਹੈ। ਔਰ ਮੈਂ ਇਹ ਸਮਝਦਾ ਕਿ ਸੱਤਾ 'ਚ ਸਾਰਿਆਂ ਨੂੰ ਜਿੰਨਾ ਤੱਕ ਤੁਸੀਂ ਹਿੱਸੇਦਾਰ ਨਹੀਂ ਬਣਾਓਗੇ, ਓਨਾ ਤੁਸੀਂ ਕਾਬਜ਼ ਨਹੀਂ ਹੋ ਸਕਦੇ। ਅਸੀਂ 2007, 12, 14 ਹਾਰੇ ਕਿਉਂਕਿ ਇਹ ਜਿਹੜੇ ਲੋਕ ਨੇ ਦਲਿਤ, OBC, Hindu, ਜਿਹੜੇ ਕਿਸੇ ਟਾਈਮ ਕਾਂਗਰਸ ਦਾ ਵੋਟ ਬੈਂਕ ਸੀ, ਬਜਾਏ ਆਪਾਂ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਗੱਲਾਂ ਕਰਕੇ, ਵਖਰੇਵਾਂ ਜਾਤ ਪਾਤ ਦੀਆਂ ਗੱਲਾਂ ਮੁਕਾ ਕੇ ਏਕਤਾ ਦੀ ਗੱਲ ਕਰੀਏ, ਸਭ ਨੂੰ ਇੱਕ ਪਲੇਟਫਾਰਮ 'ਚ ਕਰੀਏ। ਜਿਹਨੇ ਅੱਗੇ ਆਉਣਾ ਹੈ, ਜਿਹੜੇ ਲੀਡਰਾਂ ਨੇ ਅੱਗੇ ਆਉਣਾ ਹੈ, ਮੈਂ ਸਮੁੱਚੀ ਲੀਡਰਸ਼ਿਪ ਨੂੰ ਬੇਨਤੀ ਕਰੂੰਗਾ ਤੁਹਾਡੇ ਜ਼ਰੀਏ ਕਿ ਇੱਕ ਪਲੇਟਫਾਰਮ ਤੇ ਸਭ ਨੂੰ ਇਕੱਠੇ ਕਰੋ। ਇਹ ਜਿਹੜੇ ਔਨ ਡੈਪੂਟੇਸ਼ਨ ਕਾਂਗਰਸ ਤੋਂ ਆਏ ਹੋਏ ਨੇ, ਪੈਰਾਸ਼ੂਟਰ ਨਾਲ ਔਨ ਡੈਪੂਟੇਸ਼ਨ ਆਏ ਨੇ, ਕਦੇ ਖਾਲਿਸਤਾਨ ਦੇ ਫੇਵਰ 'ਚ ਤੀ ਜਦੋਂ ਅਸੀਂ ਅੱਤਵਾਦ ਦੀ ਲੜਾਈ ਲੜਦੇ ਤੇ ਇਹ ਕਾਂਗਰਸ ਨੂੰ ਬਚਾਉਣ ਦੀ ਵੀ ਗੱਲ ਹੈ ਤਾਂ ਪੰਜਾਬ ਨੂੰ ਵੀ ਜੇ ਸਹੀ ਮਾਇਨੇ 'ਚ ਬਚਾਉਣਾ, ਤੁਸੀਂ ਜੇ ਕਾਂਗਰਸ 'ਚ ਆ ਗਏ ਹੋ ਤਾਂ ਕਾਂਗਰਸੀ ਬਣ ਕੇ ਕੰਮ ਕਰੋ।
ਨਹੀਂ, ਮੈਂ ਪੈਰਾਸ਼ੂਟ ਰਾਹੀਂ ਆਏ, ਮੈਂ ਕਹਿ ਰਿਹਾ ਜਿਹੜੇ ਸਨਮਾਨ ਨਹੀਂ ਕਰਦੇ ਦਲਿਤਾਂ ਦਾ, ਇਹ ਕਿਹੜੇ ਲੀਡਰ ਨੇ? ਕੌਣ ਇਹ ਬੰਦੇ ਨੇ ਜਿਹੜੇ ਦਲਿਤਾਂ ਦਾ ਕਾਂਗਰਸ ਸਨਮਾਨ ਨਹੀਂ ਕਰਦੇ? ਪੰਜਾਬ ਕਾਂਗਰਸ ਕੌਣ ਨੇ?
ਨਹੀਂ, ਦੇਖੋ, ਗੱਲ ਇਹ ਹੈ ਵੀ ਅਹੁਦੇ ਦੇਣ ਨਾਲ ਨਹੀਂ, ਇਹ ਪਾਵਰ 'ਚ ਸ਼ੇਅਰ ਹੋਣਾ ਚਾਹੀਦਾ। ਦੇਖੋ, ਅਸੀਂ ਸਾਡੇ ਪੰਜਾਬ ਦੇ ਦਲਿਤ ਡਿਮਾਂਡ ਕਰਦੇ ਨੇ, ਬਿਨਾਂ ਡਾਕਟਰ ਅੰਬੇਦਕਰ ਵੀ ਕਹਿੰਦਾ ਸੀ ਕਿ ਬਿਨਾਂ ਸੱਤਾ 'ਚ ਆਇਆ ਦਲਿਤਾਂ ਦਾ ਭਲਾ ਨਹੀਂ ਹੋ ਸਕਦਾ। ਹਿੰਦੁਸਤਾਨ 'ਚ ਸਾਰਿਆਂ ਨਾਲੋਂ ਮੈਜੋਰਟੀ ਦਲਿਤ ਇੱਥੇ ਨੇ 37%, ਔਰ ਸਾਡੇ ਪੰਜਾਬ ਦੇ ਦਲਿਤ ਚਾਹੁੰਦੇ ਨੇ ਕਿ ਸਾਡੇ ਮੁੱਖ ਮੰਤਰੀ ਬਣਨ, ਕਿਉਂਕਿ ਇੱਥੇ ਹਿੰਦੂ ਮੁੱਖ ਮੰਤਰੀ ਜੁਆਇੰਟ ਪੰਜਾਬ ਦੇ ਰਹੇ ਨੇ, ਗੋਪੀ ਚੰਦ ਭਾਰਗੋ ਰਿਹਾ, ਭੀਮ ਸੈਨ ਚੱਕਰ ਸੁਣ ਕਾਮਰੇਡ ਰਾਮ ਕਿਸ਼ਨ ਰਿਹਾ, ਗਿਆਨੀ ਜੈਲ ਸਿੰਘ ਬੈਕਵਰਡ ਕਲਾਸ ਚੋਂ ਰਿਹਾ, ਫਿਰ ਦਲਿਤ ਕਿਉਂ ਨਹੀਂ ਮੌਕਾ ਮਿਲ ਸਕਦਾ?
ਨਹੀਂ, Dullo ਸਾਹਿਬ, ਤੁਸੀਂ ਉਹ ਪੁਆਇੰਟ ਤੇ ਨਹੀਂ ਆ ਰਹੇ ਜਿਹਦੀ ਮੈਂ ਗੱਲ ਕਰ ਰਿਹਾ ਕਿ ਕਾਂਗਰਸ 'ਚ ਇਹੋ ਜਿਹੇ ਕਿਹੜੇ ਲੀਡਰ ਨੇ ਜਿਹੜੇ ਦਲਿਤਾਂ ਦਾ ਸਨਮਾਨ ਨਹੀਂ ਕਰਦੇ। ਤੁਸੀਂ ਕੀ ਇਹ ਗੱਲ ਕਿ ਦਲਿਤਾਂ ਦੀ ਉਹ ਗੱਲ ਨਹੀਂ ਸੁਣੀ ਜਾਂਦੀ ਜੋ ਕਿਹੜੇ ਲੀਡਰ ਨੇ ਇਹ ਜਿਹੇ ਜਿਹੜੇ ਦਲਿਤਾਂ ਨੂੰ ਧਰਕਾਰਦੇ ਨੇ?
ਨਹੀਂ, ਸਵਾਲ ਇਹ ਹੈ ਵੀ ਦਲਿਤ, ਮੈਂ ਲੀਡਰਾਂ ਦੀ, ਮੈਂ ਸਾਡੀਆਂ ਜਿਹੜੀਆਂ ਪਾਲਿਸੀਆਂ, ਸਾਡਾ ਸ਼ਿਸ਼ਟਾਚਾਰ ਜਿਹੜਾ ਉਹ ਮਨੂਵਾਦੀ ਨਹੀਂ ਹੋਣਾ ਚਾਹੀਦਾ, ਉਹ ਏਕਤਾ ਦਾ ਹੋਣਾ ਚਾਹੀਦਾ, ਆਪਸੀ ਭਾਈਚਾਰਕ ਹੋਣਾ ਚਾਹੀਦਾ। ਜਿਹੜੇ ਪਿਛਲੀਆਂ ਚੋਣਾਂ ਤੋਂ ਸਾਨੂੰ ਸਬਕ ਸਿੱਖਣਾ ਚਾਹੀਦਾ, ਇਹ ਕੋਹ ਕਰਨੀ ਚਾਹੀਦੀ ਹੈ। ਪਰਮਾਤਮਾ ਉਹਨਾਂ ਲੀਡਰਾਂ ਨੂੰ ਸਮੱਤ ਦੇਵੇ ਜਿਹੜੇ ਵਖਰੇਵਾਂ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਔਰ ਮੈਂ ਸਮਝਦਾ ਕਿ ਇਹਨਾਂ ਨੂੰ ਟੂਲ ਬਣ ਕੇ ਨਾ, ਔਰ ਮੈਂ ਦਲਿਤ ਜਿਹੜੇ ਸਾਡੇ MLA, ex-MLA, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ MLA ਬਣੇ ਨੇ ਰਿਜ਼ਰਵੇਸ਼ਨ ਦੇ ਤੌਰ ਤੇ, ਉਹਨਾਂ ਨੂੰ MLA ਬਣਾਇਆ ਗਿਆ ਸ਼ਡਿਊਲ ਕਾਸਟਾਂ ਕਰਕੇ। ਉਹ ਸਭ ਤੋਂ ਪਹਿਲਾਂ ਸ਼ਡਿਊਲ ਕਾਸਟਾਂ ਦੀ, ਗਰੀਬ ਦੁਕਾਨਦਾਰ, ਸਾਈਕਲ ਪੈਂਚਰ ਲਾਉਣ, ਚਾਹੇ ਹਿੰਦੂ ਹੈ ਚਾਹੇ ਜੱਟ ਹੈ, ਛੋਟੇ ਕਿਸਾਨ ਜਿਹੜੇ ਨੇ, ਦੋ ਦੋ ਲੈਂਡਲੈਸ ਨੇ, ਕਈ ਜੱਟ ਸਾਡੇ ਜ਼ਿਮੀਂਦਾਰ ਭਰਾ ਐਸੇ ਨੇ ਜਿਹੜੇ ਕਿਸਾਨ ਨੇ ਜਿਨ੍ਹਾਂ ਕੋਲ ਜ਼ਮੀਨ ਹੀ ਨਹੀਂ ਹੈ, ਉਹਨਾਂ ਦੀ ਸ਼ਡਿਊਲ ਕਾਸਟਾਂ ਨਾਲੋਂ ਭੈੜੀ ਹਾਲਤ ਹੈ। ਉਹ ਗਰੀਬਾਂ ਦੀ ਨੁਮਾਇੰਦਗੀ ਕਰਨ, ਉਹ ਮੈਂ ਕਹਾਂਗਾ, ਉਹ ਡਾਕਟਰ ਅੰਬੇਦਕਰ ਦੀ ਦਿੱਤੀ ਹੋਈ ਰਿਜ਼ਰਵੇਸ਼ਨ ਤੇ ਉਹਨਾਂ ਨੂੰ ਇਸ਼ੂ ਲੈਣੇ ਚਾਹੀਦੇ ਨੇ। ਵਿਦਇਨ ਪਾਰਟੀ ਗਰੀਬਾਂ ਦੇ ਇਸ਼ੂ ਖਾਤਰ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਉਹ ਸਮਾਜ ਉਹਨਾਂ ਨੂੰ ਦੇਖ ਰਿਹਾ ਵੀ ਇਹਨਾਂ ਦੀ ਕੀ ਕਾਰਗੁਜ਼ਾਰੀ ਹੈ। ਉਹ ਬਜਾਏ ਆਪਣੇ ਲੋਕਾਂ ਦੇ ਨੁਮਾਇੰਦਗੀ ਨੇ, ਜੇ ਲੋਕ ਉਹਨਾਂ ਤੋਂ ਗੁੱਸੇ ਹੋ ਗਏ ਤਾਂ ਵਾਪਸ ਨਹੀਂ ਆ ਸਕਦੇ।
ਤੁਸੀਂ ਕਿਹਾ ਕਾਂਗਰਸ ਮਨੂਵਾਦੀ ਸੋਚ ਦੇ ਲੋਕ ਨੇ, ਤੁਸੀਂ ਆਇਡੈਂਟੀਫਾਈ ਕਿਉਂ ਨਹੀਂ ਕਰਦੇ ਕਿਹੜੇ ਲੋਕ ਨੇ ਇਹ ਮਨੂਵਾਦੀ ਸੋਚ ਵਾਲੇ?
ਨਹੀਂ, ਮਨੂਵਾਦੀ ਕਿਸੇ ਇੱਕ ਪਾਰਟੀਕੂਲਰ ਮੈਂ ਨਹੀਂ ਗੱਲ ਕਰਦਾ, ਸੋਚ ਜਿਹੜੀ ਮਨੂਵਾਦੀ ਹੈ, ਕਿਉਂਕਿ ਕਾਂਗਰਸ ਦੇ ਵਿੱਚ ਜਿਹੜਾ ਟ੍ਰੈਡੀਸ਼ਨਲ ਕਾਂਗਰਸੀ ਹੈ, ਜਿਹੜੇ ਪੁਰਾਣੇ ਨੇ ਟਕਸਾਲੀ, ਉਹ ਤਾਂ ਬੈਕਫੁੱਟ ਤੇ ਨੇ। ਜਿਹੜੇ ਦੂਸਰੀਆਂ ਪਾਰਟੀਆਂ ਚੋਂ ਆਏ ਨੇ, ਹੈਂ ਜੀ, ਉਹ ਕੋਸ਼ਿਸ਼ ਕਰਦੇ ਨੇ ਵੀ ਅਸੀਂ ਕਾਂਗਰਸ ਤੇ ਕਬਜ਼ਾ ਕਰ ਲਈਏ, ਇਹਨਾਂ ਨੂੰ ਬਾਈਪਾਸ ਕਰੀਏ।
ਕੈਪਟਨ ਅਮਰਿੰਦਰ ਸਿੰਘ ਨੇ ਤਾਂ ਨਹੀਂ ਕਦੇ ਕੋਈ ਜਾਤ ਪਾਤੀ ਭੇਦਭਾਵ ਕੀਤਾ? ਕੈਪਟਨ ਅਮਰਿੰਦਰ ਸਿੰਘ ਦਾ ਕੀ ਰਵੱਈਆ ਦਲਿਤਾਂ ਪ੍ਰਤੀ?
ਮੈਂ ਤਾਂ ਕਦੇ, ਦੇਖੋ ਇੱਕ ਗੱਲ ਇਹ ਹੈ, ਇਹ ਤਾਂ ਕਈ ਗੱਲਾਂ ਕਹਿਣ ਦੀਆਂ ਨਹੀਂ ਹੁੰਦੀਆਂ, ਨੀਤੀਆਂ ਦੱਸਦੀਆਂ ਨੇ ਵੀ ਬੰਦੇ ਦੇ ਮਨ 'ਚ ਕੀ ਹੈ। ਹੁਣ ਉਹਨਾਂ ਦੇ ਮਨ 'ਚ ਕੀ ਹੈ ਵੀ ਮੈਨੂੰ ਨਹੀਂ ਪਤਾ।
ਨੀਤੀਆਂ ਕੀ ਦੱਸ ਰਹੀਆਂ ਨੇ?
ਇਹ ਮੈਨੂੰ ਨਹੀਂ ਪਤਾ ਉਹਨਾਂ ਦੇ ਮਨ 'ਚ ਕੀ ਹੈ।
ਜਿਹੜੇ ਨੀਤੀਆਂ ਨੇ ਜਿਹੜੀਆਂ ਕਾਂਗਰਸ ਦੀਆਂ,
ਕਾਂਗਰਸ ਦਾ ਨੀਤੀਆਂ, ਕਾਂਗਰਸ ਦਾ ਮੈਨੀਫੈਸਟੋ, ਕਾਂਗਰਸ ਦਾ ਕਲਚਰ, ਕਾਂਗਰਸ ਦੇ ਕਲਚਰ ਨੂੰ ਲੈ ਕੇ ਸਾਨੂੰ ਚੱਲਣਾ ਚਾਹੀਦਾ। ਪਰਸਨਲ ਇੰਟਰਸਟ ਹਰ ਕੋਈ ਚਾਹੁੰਦਾ, ਪਰਸਨਲ ਪਾਵਰ। ਨਾ ਮੈਂ ਪਾਵਰ ਹੰਗਰੀ ਹਾਂ, ਮੈਨੂੰ ਐਮਪੀ ਦਾ ਟਿਕਟ ਨਹੀਂ ਮਿਲਿਆ ਤਾਂ ਵੀ ਮੈਂ ਕਾਂਗਰਸ 'ਚ ਰਿਹਾ। ਐਮਐਲਏ ਦਾ ਟਿਕਟ ਮੈਂ ਜਨਰਲ ਸੀਟ ਤੋਂ ਲੜਨਾ ਚਾਹੁੰਦਾ ਸੀ, ਮੈਨੂੰ ਨਹੀਂ ਦਿੱਤਾ, ਮੈਂ ਕਾਂਗਰਸ ਨਾਲ ਰਿਹਾ। ਮੈਂ ਤਾਂ ਕਦੇ ਕਿਤੇ ਗਿਆ ਹੀ ਨਹੀਂ। ਔਰ ਇੱਥੇ ਤੱਕ ਡੈਪੂਟੇਸ਼ਨ ਚ ਆਉਂਦੇ ਨੇ, ਡੈਪੂਟੇਸ਼ਨ ਚ ਆ ਕੇ ਫੇਰ ਚਲੇ ਜਾਂਦੇ ਨੇ।
ਲੋਕ ਕਹਿੰਦੇ ਆ ਕਾਂਗਰਸ ਡੁੱਬਦਾ ਜਹਾਜ਼ ਆ ਤੇ ਸ਼ਮਸ਼ੇਰ ਸਿੰਘ ਦੂਲੋ ਤੇ ਹੰਸਰਾਜ ਹੰਸ ਹੋਰ ਡੁਬਾਉਣ ਲੱਗੇ ਹੋਏ ਨੇ, ਜਿਹੜਾ ਮਾੜਾ ਮੋਟਾ ਰਹਿ ਗਿਆ ਉਹ ਵੀ ਡੁੱਬ ਜਾਣਾ।
ਕਾਂਗਰਸ, ਗੱਲ ਸੁਣ ਲਓ, ਕਾਂਗਰਸ ਹਰ ਪਿੰਡ 'ਚ ਕਾਂਗਰਸ ਹੈ, ਹਰ ਪਿੰਡ 'ਚ ਕਾਂਗਰਸੀ ਬੈਠਾ ਹੈ। ਕਾਂਗਰਸ ਨੂੰ ਜਿਹੜੇ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਉਹ ਕਾਂਗਰਸ ਦਾ ਹਿਤੈਸ਼ੀ ਨਹੀਂ ਹੈ। ਆਪੋਜੀਸ਼ਨ ਵਾਲੇ ਪਹਿਲਾਂ ਉਹ ਆਪਣੇ ਜਹਾਜ਼ ਦੀ ਜਿਹੜੇ ਕਹਿੰਦੇ ਨੇ, ਪਹਿਲਾਂ ਉਹ ਆਪਣਾ ਘਰ ਦੇਖ ਲੈਣ, ਆਪਣਾ ਜਹਾਜ਼ ਦੇਖ ਲੈਣ ਵੀ ਉਹਨਾਂ ਦੇ ਜਹਾਜ਼ ਦੇ ਕਿਸੇ ਛੇਕ ਤਾਂ ਨਹੀਂ ਪਏ ਹੋਏ, ਪਾਣੀ 'ਚ ਜਾ ਕੇ ਡੁੱਬਣ ਨਾ ਜਾਣ।
ਅੰਬੇਦਕਰ ਕਹਿੰਦੇ ਸੀ ਕਿ ਜਾਤ ਪਾਤੀ ਸਿਸਟਮ ਦੇ ਖਾਤਮੇ ਲਈ ਸੋਸ਼ਲ ਟਰਾਂਸਫਰਮੇਸ਼ਨ ਆ ਜਿਹੜੀ ਬੜੀ ਜ਼ਰੂਰੀ ਆ। ਉਹ ਕਹਿੰਦੇ ਸੀਗੇ ਕਿ ਹਰ ਸਿਆਸੀ ਕ੍ਰਾਂਤੀ ਸਮਾਜਿਕ ਕ੍ਰਾਂਤੀ 'ਚ ਹੋ ਕੇ ਗੁਜ਼ਰਨੀ ਜ਼ਰੂਰੀ ਆ। ਉਹ ਤਾਂ ਵੱਡੀਆਂ ਵੱਡੀਆਂ ਗੱਲ ਕਰ ਰਹੇ ਸੀ, ਤੁਸੀਂ ਇੱਥੇ ਵਿਦਇਨ ਜਿਹੜਾ ਜਾਤ ਆ, ਜਿਹੜਾ ਜਾਤ ਦੇ ਅੰਦਰ ਜਾਤ ਆ, ਉਹ ਇਸ ਤਰ੍ਹਾਂ ਰਿਫਲੈਕਟ ਹੋ ਰਹੀ ਹੈ ਕਿ ਚਾਹੇ ਹੰਸਰਾਜ ਕਰ ਰਿਹਾ, ਚਾਹੇ ਤੁਸੀਂ ਬਿਆਨ ਦੇ ਰਹੇ ਹੋ, ਤੁਹਾਨੂੰ ਲੱਗਦਾ ਨਹੀਂਗਾ ਕਿ ਅੰਬੇਦਕਰ ਦੇ ਵਿਚਾਰਾਂ ਦੇ ਖਿਲਾਫ ਜਾ ਰਹੀ ਹੈ ਗੱਲ?
ਇਹ ਮੈਂ ਨਹੀਂ ਕਰਦਾ। ਨਹੀਂ ਨਹੀਂ, ਨਾ ਨਾ, ਨਹੀਂ ਨਹੀਂ, ਮੈਂ ਬੂਟਾ ਸਿੰਘ ਦੀ ਮਦਦ ਕਰਦਾ ਰਿਹਾ, ਉਹਨੂੰ ਐਮਪੀ ਬਣਾਉਂਦਾ ਰਿਹਾ। ਮੈਂ ਨਹੀਂ ਸੋਚਿਆ ਉਹ ਵਾਲਮੀਕੀ ਹੈ। ਸਾਧੂ ਸਿੰਘ ਨੂੰ ਮੈਂ ਐਜ਼ ਪ੍ਰੈਜ਼ੀਡੈਂਟ ਬਾਜੀ ਕਰਤੀ, ਉਹਨੂੰ ਟਿਕਟ ਦਵਾਈ ਹੈ। ਮੈਂ ਸੈਂਸੀਆਂ ਦੀ ਮਦਦ, ਮੈਂ ਬੰਗਾਲਿਆਂ ਦੀ ਕਰਦਾ, ਮੈਂ ਸਭ ਦੀ, ਅਸੀਂ ਗਰੀਬ ਜੱਟਾਂ ਦੀ ਵੀ ਕਰਦੇ ਹਾਂ, ਹਿੰਦੂਆਂ ਦੀ ਵੀ ਕਰਦੇ ਹਾਂ। ਕਾਂਗਰਸ ਦਾ ਕਲਚਰ ਹੈ, ਕਾਂਗਰਸ ਜਾਤ ਪਾਤ ਨੂੰ ਉਭਾਰਾ ਨਹੀਂ ਦਿੰਦੀ।
ਇਹ ਜਿਹੜੇ ਜਦੋਂ ਕਾਂਗਰਸ ਦਾ ਕਲਚਰ ਵਿਗਾੜਨ ਦੀ ਜਿਹੜੇ ਬਾਹਰੋਂ ਬੰਦੇ ਆਉਂਦੇ ਨੇ, ਉਹ ਪਹਿਲਾਂ
ਤੇ ਤੁਹਾਨੂੰ ਲੱਗਦਾ ਨਹੀਂ ਇਹਦੇ ਨਾਲ ਜਾਤ ਪਾਤ ਵੱਧਦਾ ਗਿਆ? ਇਹਦੇ ਨਾਲ ਜਾਤ ਪਾਤ ਦਾ ਖਾਤਮਾ, ਅੰਬੇਦਕਰ ਦੀ ਜਿਹੜੀ ਸਭ ਤੋਂ ਵੱਡੀ ਕਿਤਾਬ ਆ ਗਈ ਜਿਹਦੇ ਚੋਂ ਕਾਸਟ ਆਫ ਇਨਹੇਲੇਸ਼ਨ ਦੀ ਗੱਲ ਕਰਦੇ ਨੇ, ਕਾਸਟ ਦੇ ਖਾਤਮੇ ਦੀ ਗੱਲ ਕਰਦੇ ਨੇ, ਪਰ ਇਹਦੇ ਨਾਲ ਤਾਂ ਲਗਾਤਾਰ ਕਾਸਟ ਵੱਧ ਰਹੀ ਹੈ।
ਨਹੀਂ, ਹਿੰਦੁਸਤਾਨ 'ਚ ਵੱਧ ਰਿਹਾ। ਗੁਜਰਾਤ 'ਚ ਕੀ ਹੋਇਆ? ਗੁਜਰਾਤ ਦੇ ਵਿੱਚ ਗਊ ਰਕਸ਼ਕਾਂ ਨੇ ਚਮਾਰ ਜਿਹੜੇ ਸੀ ਸਾਡੇ ਭਰਾ, ਜਿਹੜੇ ਮਰੇ ਹੋਏ ਡੰਗਰ ਚੱਕਦੇ ਨੇ, ਉਹਨਾਂ ਦੀ ਕਿਵੇਂ ਪਟਾਈ ਕੀਤੀ, ਕਿਵੇਂ ਉਹਨਾਂ ਨੂੰ ਗੱਡੀ ਨਾਲ ਵੱਢ ਕੇ ਲੈ ਕੇ ਗਏ ਨੇ। ਮੱਧ ਪ੍ਰਦੇਸ਼ 'ਚ ਕੀ ਹੋਇਆ, ਪੰਜਾਬ 'ਚ ਕੀ ਹੋ ਰਿਹਾ, ਹਰਿਆਣੇ 'ਚ ਕੀ ਹੋਇਆ, ਕੁੜੀਆਂ ਦੇ ਰੇਪ ਹੋਏ ਨੇ।
ਇਹ ਜਿਹੜਾ ਵਿਦਇਨ ਕਾਸਟ ਤੇ ਸਵਾਲ ਉੱਠਦਾ, ਤੁਹਾਨੂੰ ਲੱਗਦਾ ਨਹੀਂ ਇਹਦੇ ਨਾਲ ਹੋਰ ਵੱਧਦੀ ਹੈ ਇਹ ਗੱਲ? ਕਿੱਥੇ ਤਾਂ ਏਕਤਾ ਦੀ ਗੱਲ ਹੋਣੀ ਚਾਹੀਦੀ ਹੈ, ਕਿੱਥੇ ਬਾਕੀਆਂ ਕਾਸਟਾਂ ਨਾਲ ਤਾਂ ਛੱਡੋ, ਤੁਹਾਡੇ ਅੰਦਰ ਦਲਿਤਾਂ ਦੇ ਅੰਦਰ ਵੀ ਇੰਨੇ ਜ਼ਿਆਦਾ ਅਫੈਕਸ਼ਨ ਨੇ ਦਲਿਤਾਂ ਦੇ ਅੰਦਰ।
ਸਾਡੇ ਕਦੇ ਦੇਖੋ ਪੰਜਾਬ ਦੇ ਵਿੱਚ ਅੱਜ ਤੱਕ ਤੁਸੀਂ ਮੀਡੀਆ ਵਾਲੇ ਹੋ, ਮੈਨੂੰ ਅੱਜ ਤੋਂ 5-6 ਮਹੀਨੇ ਪਹਿਲਾਂ ਕਦੇ ਵੀ ਦੱਸ ਦਿਓ ਕਦੇ ਜਾਤ ਪਾਤ ਦੀ ਗੱਲ ਹੋਈ ਹੋਵੇ, ਕਦੇ ਨਹੀਂ ਹੋਈ। ਇਹ ਬੰਦਾ ਪਤਾ ਨਹੀਂ ਲਿਆ ਕੇ, ਪਰ ਮੈਂ ਉਹ ਆਪਣੀ ਗੱਲ ਹਰ ਕਰਦਾ। ਮੈਂ ਉਹਨੇ ਇੱਕ ਗੱਲ ਕੀਤੀ ਹੈ ਕਿ ਵਾਲਮੀਕੀ ਭਰਾ, ਮੈਂ ਉਹਨੂੰ ਇੱਕ ਕੁਐਸਚਨ ਕਰਦਾ ਵੀ ਸੁਖਬੀਰ ਬਾਦਲ ਦੇ ਨਾਲ ਵਾਈਸ ਪ੍ਰੈਜ਼ੀਡੈਂਟ, ਤੂੰ ਵਾਲਮੀਕੀਆਂ ਨੂੰ ਐਮਐਲਏ ਦੀ ਟਿਕਟਾਂ ਕਿਉਂ ਨਹੀਂ ਦਵਾਈਆਂ? ਉਦੋਂ ਤੈਨੂੰ ਵਾਲਮੀਕੀ ਕੀਤੇ ਕਿਉਂ ਨਹੀਂ ਆਏ? ਇਹ ਮੈਂ ਹੰਸਰਾਜ ਨੂੰ ਪੁੱਛਣਾ ਚਾਹੁੰਦਾ। ਹੁਣ ਵਾਲਮੀਕੀ ਵਾਲਮੀਕੀ ਕਰਦਾ।
ਪਰ ਉਹ ਕਹਿੰਦੇ ਕਿ ਕਾਂਗਰਸ 'ਚ ਇਗਨੋਰ ਹੋਇਆ ਨਾ, ਜਿਹੜਾ ਕਾਂਗਰਸ 'ਚ ਵਾਲਮੀਕੀ ਆ ਉਹ ਲਗਾਤਾਰ ਇਗਨੋਰ ਹੋਇਆ ਗਾ।
ਕਦੇ ਤੁਹਾਡੇ ਸਾਹਮਣੇ ਰਾਜਕੁਮਾਰ ਵੇਰਕਾ ਹਿੰਦੁਸਤਾਨ ਦਾ ਵਾਈਸ ਚੇਅਰਮੈਨ ਹੈ, ਧਰਮਪਾਲ ਸੱਭਰਵਾਲ ਰਾਜ ਸਭਾ ਦਾ ਮੈਂਬਰ ਹੈ, ਮਹਿੰਦਰ ਸਿੰਘ ਕਲਿਆਣ ਐਸਸੀ ਸੈੱਲ ਦਾ ਚੇਅਰਮੈਨ ਰਿਹਾ ਜਿਹੜਾ ਹੁਣੇ ਬਦਲਿਆ, ਅਜੇ 6 ਮਹੀਨੇ ਹੀ ਨਹੀਂ ਹੋਏ। ਵਾਲਮੀਕੀ ਦੇ ਮਜ਼੍ਹਬੀਆਂ ਨੂੰ ਹਮੇਸ਼ਾ ਪੂਰਾ ਸਤਿਕਾਰ ਦਿੱਤਾ ਕਾਂਗਰਸ ਨੇ, ਜੇ ਅਕਾਲੀਆਂ ਨੇ ਨਹੀਂ ਦਿੱਤਾ। ਇਹ ਜੇ ਜਦੋਂ ਇਹ ਸੁਖਬੀਰ ਦੇ ਨੇੜੇ ਸੀ, ਆਪਣੇ ਆਪ ਨੂੰ ਸਮਝਦਾ ਸੀ, ਸੁਖਬੀਰ ਤੋਂ ਵਾਲਮੀਕੀ ਭਰਾਵਾਂ ਨੂੰ ਐਮਐਲਏ ਦੀਆਂ ਸੀਟਾਂ ਦਵਾਉਂਦਾ, ਆਪ ਰਾਜ ਸਭਾ 'ਚ ਚਲਿਆ ਜਾਂਦਾ। ਇਹਦੇ ਹੁੰਦੇ 3 ਰਾਜ ਸਭਾ 'ਚ ਸੀਟਾਂ ਖਾਲੀ ਹੋਈਆਂ 2014 'ਚ। ਕਾਂਗਰਸ ਨੇ ਸੱਭਰਵਾਲ ਵਾਲਮੀਕੀ ਭੇਜਿਆ, ਸੁਖਬੀਰ ਇਹਨੂੰ ਭੇਜ ਦਿੰਦਾ।
ਪਰ ਉਹ ਹੁਣ ਕਹਿੰਦੇ ਕਿ ਹੁਣ ਮੈਂ ਕੋਸ਼ਿਸ਼ ਕਰ ਰਿਹਾ ਸੀ, ਕੈਪਟਨ ਅਮਰਿੰਦਰ ਸਿੰਘ ਬਣਾਉਣ ਨੂੰ ਵੀ ਤਿਆਰ ਸੀ, ਪਰ ਉਹਦੇ ਬਾਵਜੂਦ Dullo ਸਾਹਿਬ ਮੇਰੀਆਂ ਜੜ੍ਹਾਂ 'ਚ ਬੈਠੇ।
ਨਹੀਂ, ਕਾਂਗਰਸ ਦੇਖੋ ਗੱਲ ਇਹ ਹੈ, ਕਾਂਗਰਸ 'ਚ ਕੰਮ ਕਰੇ, ਹੋ ਸਕਦਾ ਹੈ ਇਹਨੂੰ ਵੀ ਮੌਕਾ ਮਿਲ ਜਵੇ।
ਸਾਰੇ ਬੈਠੇ, ਬਹੁਤ ਹੋ ਗਿਆ।
ਕਾਂਗਰਸ 'ਚ ਕੰਮ ਕਰੇ,
ਤੁਸੀਂ ਤਾਂ ਕਰ ਲਈ ਸੀ ਯਾਰ ਗੱਲ ਪਹਿਲਾਂ।
ਨਹੀਂ ਕੀਤੀ ਸਰ, ਤੁਹਾਡੇ ਕਰਕੇ ਵੇਟ ਕਰ ਰਹੇ ਹਾਂ।
ਕਾਂਗਰਸ 'ਚ ਕੰਮ ਕਰੇ, ਮੌਕਾ ਪਤਾ ਲੱਗਦਾ ਹੈ, ਮੌਕਾ ਮਿਲ ਵੀ ਸਕਦਾ।
ਤੇ ਹੁਣ ਆਉਣ ਵਾਲੇ ਦਿਨਾਂ ਦੇ ਅੰਦਰ ਕਿਤੇ ਬੈਠ ਸਕਦੇ ਹੋ ਟੇਬਲ ਤੇ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮੈਂ ਜਾਤ ਪਾਤ ਨਹੀਂ ਫੈਲਾ ਰਿਹਾ, ਸਾਰੀਆਂ ਕਾਸਟਾਂ ਇੱਕ ਹੋਣੀਆਂ ਚਾਹੀਦੀਆਂ ਨੇ, ਅਗਰ ਪਾਰਟੀ ਕਹਿੰਦੀ ਹੈ ਕਿ ਹੰਸਰਾਜ ਤੇ ਦੂਲੋ ਇੱਕ ਪਲੇਟਫਾਰਮ ਤੇ ਆਉਣ ਤਾਂ ਆਉਂਗੇ?
ਮੈਂ ਨਹੀਂ, ਤੁਸੀਂ ਮੈਂ ਤੁਹਾਨੂੰ ਤੁਸੀਂ ਮੀਡੀਆ ਦੇ ਬੰਦੇ ਆ, ਤੁਸੀਂ ਅੱਜ ਤੱਕ ਕਦੇ ਵੀ ਮੇਰੇ ਵੱਲੋਂ ਜਾਂ ਕਿਸੇ ਕੇਪੀ ਸਾਹਿਬ ਜਾਂ ਆਪਣੇ ਚੌਧਰੀ ਸੰਤੋਖ ਸਿੰਘ ਜਾਂ ਸੰਤੋਖ ਚੌਧਰੀ ਹਾਂਜੀ ਜਾਂ ਤਰਲੋਚਨ ਸੂੰਡ, ਇਹਨਾਂ ਵੱਲੋਂ ਕਦੇ ਜਾਤ ਪਾਤ ਦੀ ਗੱਲ ਸੁਣੀ ਹੈ ਕਦੇ ਕਿਸੇ ਦੇ ਮੂੰਹੋਂ?
ਕਿਸੇ ਸ਼ਡਿਊਲ ਕਾਸਟ ਜਾਂ ਕਿਸੇ ਵੀ ਕਾਸਟ ਦੇ ਬਾਰੇ ਕਦੇ ਕਿੰਤੂ ਪਰੰਤੂ ਕੀਤਾ? ਤੁਸੀਂ ਸੁਣਿਆ ਮੇਰੇ ਬਾਰੇ ਕਦੇ?
ਮੈਂ ਉਹੀ ਤਾਂ ਪੁੱਛ ਰਿਹਾ, ਹੰਸਰਾਜ ਨੂੰ ਕਿਹਦਾ ਥਾਪੜਾ ਗਾ?
ਇਹ ਤਾਂ ਤੁਸੀਂ ਦੇਖੋ, ਤੁਸੀਂ ਮੀਡੀਆ ਵਾਲੇ ਲੱਭੋ ਕੌਣ ਨੇ ਉਹ।
ਤੁਹਾਨੂੰ ਦੱਸਣਾ ਚਾਹੀਦਾ, ਤੁਸੀਂ ਲੀਡਰ ਹੋ ਦਲਿਤਾਂ ਦੇ ਬਾਰੇ।
ਮੈਨੂੰ ਨਹੀਂ ਪਤਾ ਹੈ, ਤੁਸੀਂ ਦੇਖੋ।
ਸੋ ਇਹ ਸਨ ਸ਼ਮਸ਼ੇਰ ਸਿੰਘ ਦੂਲੋ, ਜਿਨ੍ਹਾਂ ਦਾ ਕਹਿਣਾ ਕਿ ਹੰਸਰਾਜ ਬੇਸਿਕਲੀ ਪਾਰਟੀ ਦੇ ਅੰਦਰ ਜਾਤ ਪਾਤ ਵਧਾਉਣ ਦੀ ਗੱਲ ਕਰ ਰਹੇ ਨੇ, ਜਾਤਾਂ ਪਾਤਾਂ 'ਚ ਵੰਡੀਆਂ ਪਾਉਣ ਦੀ ਗੱਲ ਕਰ ਰਹੇ ਨੇ। ਦੂਲੋ ਦਾ ਕਹਿਣਾ ਗਾ ਕਿ ਉਹ ਇੰਨਾ ਲੰਬਾ ਸਮਾਂ ਦਲਿਤਾਂ ਦੀ ਨੁਮਾਇੰਦਗੀ ਕਰਦੇ ਰਹੇ ਨੇ, ਪਰ ਅੱਜ ਤੱਕ ਕਦੇ ਇਸ ਤਰ੍ਹਾਂ ਦਾ ਸਵਾਲ ਨਹੀਂ ਆਇਆ। ਹੰਸਰਾਜ ਦੇ ਉੱਤੇ ਦੂਲੋ ਨੇ ਤਿੱਖੇ ਹਮਲੇ ਕੀਤੇ। ਉਹਨਾਂ ਦਾ ਕਹਿਣਾ ਕਿ ਜਿਹੜੇ ਪੈਰਾਸ਼ੂਟ ਰਾਹੀਂ ਲੀਡਰ ਆਏ ਹੋਏ ਨੇ ਕਾਂਗਰਸ ਪਾਰਟੀ ਦੇ ਅੰਦਰ, ਉਹ ਕਾਂਗਰਸ ਨੂੰ ਖਰਾਬ ਕਰ ਰਹੇ ਨੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.